ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਆਹਲੀ ਕਲਾਂ, ਤਹਿਸੀਲ ਹੈਗੀ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਕਪੂਰਥਲਾ ਇਸ ਨਗਰ ਦਾ ਪੈਂਦਾ ਸੱਜਣੋ। ਤੇ ਇੱਕ ਆਪਾਂ ਤੁਹਾਨੂੰ ਦੂਜਾ ਸੂਆ ਵੱਛੀ ਵਿਖਾਉਣੀ ਵੀਰ ਹੁਣਾਂ ਕੋਲ, ਵੀਰ ਹਰਜੀਤ ਹੁਣਾਂ ਕੋਲ ਪਹੁੰਚੇ ਉਹਨਾਂ ਦੇ ਫਾਰਮ ਤੇ ਅੱਜ, ਤੇ ਸਾਰੀ ਜਾਣਕਾਰੀ ਵੀਰ ਹੁਣਾਂ ਤੋਂ ਆਪਾਂ ਲੈਣੀ ਆ। ਤੇ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤਰੀਕ ਤੇ ਸਮਾਂ ਨੋਟ ਕਰਿਓ, ਸਮਾਂ ਕੋਈ ਦੋ ਕੁ ਵਜੇ ਦਾ ਹੈ ਤੇ ਇਕੱਤੀ ਦਸੰਬਰ ਦੋ ਹਜ਼ਾਰ ਪੰਜੀ। ਤੇ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ, ਤੇ ਜੁੜੇ ਰਹੋ ਐਂਡ ਤੱਕ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਕਾਇਮ ਨੇ?
ਹਾਂਜੀ ਹਾਂਜੀ, ਕਾਇਮ। ਹੋਰ ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਇੱਕ ਤੇ ਤੁਹਾਨੂੰ ਇੱਥੇ ਆਇਆਂ ਦੇ ਬਹੁਤ ਬਹੁਤ ਧੰਨਵਾਦ, ਦੂਜਾ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ।
ਹਾਂਜੀ, ਤੁਹਾਨੂੰ ਵੀ ਬਹੁਤ। ਹਾਂਜੀ ਹਾਂਜੀ,
ਬਾਕੀ ਜਿੰਨੇ ਦੋਸਤ ਵੀਰ ਵੇਖਣ ਦੇ ਆ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਆਪਣੇ ਚੈਨਲ ਨਾਲ ਜੁੜੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ।
ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਹਾਂਜੀ ਹਾਂਜੀ,
ਰੱਬ ਹਰ ਇੱਕ ਨੂੰ ਜਿਹੜਾ ਵੀ ਕੋਈ ਕੰਮ ਧੰਦਾ ਕਰਦਾ ਉਹ 'ਚ ਤਰੱਕੀਆਂ ਬਖਸ਼ੇ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਜਿਵੇਂ ਹੀ ਆਪਣਾ ਦੋ ਹਜ਼ਾਰ ਪੱਚੀ ਵਧੀਆ ਲੰਘਿਆ, ਇਦਾਂ ਹੀ ਛੱਬੀ ਹਰ ਇੱਕ ਲਈ ਵਧੀਆ ਚੜੇ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਤੇ ਕੀ ਤੋਹਫਾ ਲੈ ਆਏ ਜੋ ਅੱਜ?
ਤੋਹਫਾ ਅੱਜ ਤੇ ਵੀਰ ਇੱਕ ਨਗੀਨਾ ਹੀ ਆ।
ਹਾਂਜੀ
ਜਿਸ ਤਰ੍ਹਾਂ ਨੀ ਆਪਾਂ ਉਹ ਬਾਹਰਲੇ ਇਟਲੀ ਵਾਲੇ ਫਾਰਮ ਤੇ ਇੱਧਰ ਨੂੰ ਵੇਹਨੇ ਆ ਵੀ ਇੱਕ ਵਧੀਆ ਵਧੀਆ ਚੰਗੇ ਮਿਲਕ ਵੈਨ ਵਾਲੀਆਂ ਤੇ ਚੰਗੇ ਦੁੱਧ ਵਾਲੀਆਂ, ਉਹ ਇੱਕ ਭਾਂਡਾ ਉਸ ਤਰ੍ਹਾਂ ਵੇਖੀਦਾ ਸੀ ਵੀ ਚੰਗਾ ਏਡੇ ਏਡੇ ਆਰਡਰ ਪਤਾ ਨਹੀਂ ਉਹ ਕੰਪਿਊਟਰ ਨਾਲ ਬਣਾਏ ਆ ਕਿ ਹਕੀਕਤ ਚੀਜ਼ ਆ, ਤੇ ਪਰ ਅੱਜ ਆਪ ਲਿਆ ਕੇ ਵੇਖ ਲਈ।
ਹਾਂਜੀ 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 ਹਾਂਜੀ,
ਇੱਕ ਤੁਸੀਂ ਵੀ ਸ਼ਾਇਦ ਕੋਈ ਵੇਖੀ ਹੋਊ ਵੀਡੀਓ ਉਹਨਾਂ ਦੀਆਂ, ਪਰ ਹੈ ਉਹੀ ਚੀਜ਼ ਹੀ ਆ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹਦਾ ਤਕਰੀਬਨ ਵੀਰ ਕੋਈ ਵੀਹ ਬਾਈ ਦਿਨ ਹੋ ਗਏ ਆ ਜਦੋਂ ਬਹਿੰਦੀ ਕਾਟ ਸੁੱਟਦੀ ਆ ਵੀ ਇਹਦਾ ਬੱਚਾ ਮਤਲਬ ਮਰ ਗਿਆ ਵਾ।
ਹਾਂਜੀ ਹਾਂਜੀ, ਐਕਸਪਾਇਰ ਹੋ ਗਿਆ।
ਹਾਂ, ਤੇ ਇਹਦੇ ਥੱਲੇ ਕੋਈ ਵੀਹ ਲੀਟਰ ਖੁੱਲਾ ਡੁੱਲਾ ਦੁੱਧ ਆ ਵੱਛੀ ਦੇ।
ਹਾਂਜੀ, ਵੀਹ ਲੀਟਰ ਆ।
ਹੁਣ ਦੋ ਵਜੇ ਆ, ਕੋਈ ਪੰਜ ਸੱਤ ਮਿੰਟ ਘੱਟ ਹੀ ਆ, ਤੇ ਐ ਪੂਰੀ ਬਣੀ ਪਈ, ਪੂਰੀ ਨੁੱਚੜ ਜਾਂਦੀ ਤੇ ਐਦਾਂ ਹੀ ਬਹਿ ਜਾਣਾ ਇਹਦੇ ਥੱਲੇ।
ਹਾਂਜੀ ਹਾਂਜੀ ਹਾਂਜੀ
ਤੇ ਆਹ ਵੇਖ ਲਓ ਪੈਪ ਪੂਪ ਐ ਵਧੀਆ ਲੱਗਾ ਤੇ ਕੱਦ ਬੁੱਤ ਵੀ ਪੂਰਾ, ਹਾਂ ਸੋਹਣੀ, ਕਿਉਂਕਿ ਜਿਹੜੀਆਂ ਇਹ ਵੱਛੀਆਂ ਨਾ ਇੰਨੇ ਦੁੱਧ ਵਾਲੀਆਂ, ਇਹੋ ਹੀ ਘਰ ਭਰਦੀਆਂ ਹੁਣ।
ਹਾਂਜੀ ਹਾਂਜੀ, ਹਾਈਟ ਹੁਈਟ ਚੰਗੀ ਸੋਹਣੀ ਬਣੀ ਹੈ। ਹਾਂਜੀ, ਸੂਆ ਦੂਜਾ ਆ ਗਿਆ ਜੀ?
ਦੂਜਾ ਸੂਆ ਉਹ ਤੇ ਮੈਂ ਤੁਹਾਡੇ ਨਾਲ ਚਲੋ ਕੱਲ ਵਿਚਾਰ ਕੀਤੀ ਸੀ ਪਿਆ ਵੀਡੀਓ, ਤੇ ਕੱਲ ਤੁਹਾਡਾ ਥੋੜਾ ਜਿਹਾ ਟਾਈਮ ਨਹੀਂ ਸੀ, ਵੱਛੀਆਂ ਦੋ ਹੋ ਰਹੀ ਵੇਗੀਆਂ।
ਦੂਜਾ ਸੂਆ। ਹਾਂਜੀ ਹਾਂਜੀ
ਤੇ ਇਹ ਅਸਲ ਦੇ ਵਿੱਚ ਅੱਜ ਮੈਂ ਜਦੋਂ ਤੁਸੀਂ ਫੋਨ ਲਾਇਆ, ਪਹਿਲਾਂ ਤਾਂ ਮੇਰੀ ਇਹ ਸੋਚ ਸੀ ਵੀ ਦੋ ਦਿਨ ਹੋਰ ਚੋ ਕੇ ਨਾ ਇਹਨੂੰ ਚੌਵੀ ਪੱਚੀ ਕਿਲੋ ਤੇ ਕਰੀਏ, ਤੇ ਫਿਰ ਮੈਂ ਕਿਹਾ ਚਲੋ ਨਵੇਂ ਸਾਲ ਦਾ ਇੱਕ ਨਾ ਦਿਲ ਦੇ ਵਿੱਚ ਰੀਝ ਜੀ ਵੀ ਨਵੇਂ ਸਾਲ ਤੇ ਇੱਕ ਤੇ ਵੀਰਾਂ ਨੂੰ ਮੁਬਾਰਕਾਂ ਦੇ ਦਾਂਗੇ ਨਵੇਂ ਸਾਲ ਦੀਆਂ, ਤੇ ਇੱਕ ਵੀਡੀਓ ਪਾ ਦਾਂਗੇ, ਪਰ ਵੀਰ ਆਪ ਵੇਖਣਗੇ ਤੋਹਫਾ ਦੂਰੋਂ ਸਿਫਤ ਚਲੋ ਆਪਾਂ ਜਿੰਨੀ ਹੈਗੀ ਦੀ ਕਰਾਂਗੇ, ਪਰ ਵੱਛੀ ਹੈ ਇੱਕ ਚੀਜ਼ ਆ ਵੀ ਦਿਲ ਕਰਦਾ ਉਤਰਾ ਹੀ ਇਹ ਤੇ ਹੱਥ ਫੇਰੀ ਚੱਲ ਗਏ।
ਹਾਂਜੀ ਹਾਂ ਹਾਂਜੀ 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 ਹਾਂਜੀ, ਵੀਡੀਓ ਪਾ ਦਾਂਗੇ। ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਚਵਾਈ ਚੁਈ ਸੀ।
ਵੀ ਇੰਨੀ ਚੋਆਈ ਚ ਕੋਈ ਰੱਸੀ ਨਹੀਂ ਵੀਰ, ਕੋਈ ਇਹਨੂੰ ਢੰਗਾ ਨਹੀਂ ਪਾਉਣਾ, ਵੀ ਇਸ ਤਰ੍ਹਾਂ ਹੀ ਬਹਿ ਜਾਓ, ਭਾਵੇਂ ਪਹਾੜਾ ਪਾ ਲਓ ਤੇ ਭਾਵੇਂ ਨਾ ਪਾਓ।
ਹਾਂਜੀ ਹਾਂਜੀ
ਅਜੇ ਮਾੜਾ ਮਾੜਾ ਨਾ ਘਰ ਦਾ ਕਰਦੀ ਆ ਵੀ ਕਿਸੇ ਨੇ ਲੋੜ ਨੂੰ ਵੇਚੀ ਆਪਣੇ ਵੀਰ ਭਰਾ ਕੋਲੇ ਹੀ, ਵੀ ਗੱਬਣ ਵੱਛੀ ਦੇ ਵੀ ਆਪਾਂ ਬਥੇਰੇ ਪੈਸੇ ਲਾਏ ਵੀ ਕਿਸੇ ਦਲਾਲ ਰਾਹੀਂ, ਤੇ ਉਦੋਂ ਕਹਿੰਦੇ ਵੀ ਨਹੀਂ ਅਸੀਂ ਵੇਚਣੀ, ਤੇ ਹੁਣ ਚਲੋ ਸਿਸਟਮ ਬਣ ਗਿਆ ਤੇ ਬੜੇ ਚਾਅ ਨਾਲ ਆਪਾਂ ਲਿਆਂਦੀ ਆ।
ਹਾਂਜੀ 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 ਹਾਂਜੀ। ਅੱਛਾ। ਆ ਹਾਂਜੀ ਵੀਰ ਜੀ, ਕਿੰਨਾ ਫਿਰ ਦੁੱਧ ਨੈਟ ਹੋਣਾ ਇਹਦੇ ਥੱਲੇ?
ਤੇ ਬਾਕੀ ਇਹਦੇ ਥੱਲੇ ਵੀਰ ਵੀਹ ਲੀਟਰ ਖੁੱਲਾ, ਕੋਈ ਵੀਰ ਆਪਣੀ ਸਾਈ ਕਰੇ, ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ।
ਖੁੱਲਾ ਵੀਹ ਲੀਟਰ। ਹਾਂਜੀ
ਇਹ ਵੱਛੀ ਤੇ ਮੈਨੂੰ ਇੰਨੀ ਕਿ ਚਲੋ ਉਮੀਦ ਆ, ਪੱਠਾ ਡੱਕਾ ਤੇ ਆਪਣਾ ਵੀ ਨਾਰਮਲ ਆ, ਵੀ ਇਹ ਵੱਛੀ ਜਿਵੇਂ ਆਂਦੇ ਚੌਵੀ ਪੱਚੀ ਲੀਟਰ ਦੁੱਧ ਖੁੱਲਾ, ਜਿਹੜਾ ਇਸ ਟਾਈਮ ਵੀਹ ਲੀਟਰ ਨਾ ਵੀਹ ਲੀਟਰ ਆ ਮੈਂ ਚੋਣ ਵਾਲਾ ਵਾ।
ਹਾਂਜੀ ਹਾਂਜੀ। ਖੁੱਲਾ। ਹਾਂਜੀ ਹਾਂਜੀ।
ਹਾਂ, ਕੋ ਆਵੇ ਚੋਵੇ।
ਕਰਾਈਏ ਹੈ ਚੈੱਕ ਭਰਾਵਾਂ ਖੋਲ ਕੇ ਜੀ।
ਹਾਂਜੀ, ਬਾਕੀ ਅੱਜ ਦਵਾਂਗੇ ਵੀ ਵੀਰਾਂ ਨੂੰ ਇੱਕ ਨਵੇਂ ਸਾਲ ਦਾ ਤੋਹਫੇ ਵਾਂਗੂ ਹੀ।
ਹਾਂਜੀ, ਤੋਹਫਾ ਆਫਰ ਹੈ।
ਹਾਂ ਹਾਂ, ਫੁਲਕਾਰੀ ਲਾ ਕੇ ਵਿਖਾ ਦਈਏ।
ਵਿਖਾ ਲਾ ਦੇ, ਲਾ ਦੇ, ਵਿਖਾ।
ਹਾਂਜੀ, ਆ ਲਓ ਯਾਰ, ਉੱਤੋਂ ਨਾ ਪਤਾ ਲੱਗ ਜਾਂਦਾ ਪਹੂ ਦਾ।
ਹਾਂ, ਇੱਕ ਵਾਰੀ ਸਾਰਾ ਹਨਾ। ਬਿਲਕੁਲ ਬਿਲਕੁਲ।
ਹਾਂਜੀ, ਇਹ ਵੇਖੋ ਕੱਦ ਬੁੱਤ ਵੱਲੋਂ ਵੀ ਤੇ ਕੋਈ ਐ ਨਸਲ ਬਰੀਡ ਵੀ।
ਹਾਂਜੀ
ਇਹ ਬਾਕੀ ਕਹਿਣ ਨੂੰ ਤੇ ਤੁਹਾਨੂੰ ਦੱਸਿਆ ਅੱਗੇ, ਜਿਵੇਂ ਆਪਾਂ ਵੱਛੀ ਦੀ ਇੱਕ ਦੱਸਿਆ ਵੀ ਇੱਕ ਆਂਦਾ ਮੈਨੂੰ ਡੈਨਮਾਰਕ ਦੀ ਹੋਣੀ ਆ, ਦੂਜਾ ਆਂਦਾ ਕਿਸੇ ਸੀਮਨ ਦੀ, ਪਰ ਆਪਾਂ ਨੂੰ ਵੀਰੇ ਉਹ ਸੀਮਨ ਦਾ ਨਹੀਂ ਪਤਾ, ਮੈਨੂੰ ਤੇ ਇੰਨਾ ਪਤਾ ਵੀ ਡੱਬੀ ਆ, ਵੀ ਐਚ ਐਫ ਦੇ ਵਿੱਚ ਆ, ਆਹ ਐਚ ਐਫ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ। ਡੱਬੀ ਆ, ਐਚ ਐਫ ਦੇ ਵਿੱਚ ਆ ਗਈ ਆ।
ਵੀ ਬਾਕੀ ਪੂਰੀ ਸ਼ਕੀਨ ਆ, ਕਿਸੇ ਬੰਨਿਓ ਕੋਈ ਕਸਰ ਨਹੀਂ ਗੀ, ਜਿਸ ਤਰ੍ਹਾਂ ਮਰਜ਼ੀ ਬਹਿੰਦੇ ਫਿਰ ਗਏ।
ਹਾਂਜੀ ਹਾਂਜੀ ਹਾਂਜੀ।
ਆ ਜਾ ਇੱਧਰ। ਥੱਲਿਓ ਪੈਰਾਂ ਤੋਂ ਨਹੁੰਆਂ ਤੋਂ ਲਾ ਕੇ ਦੰਦਾਂ ਤੱਕ ਕਿਸੇ ਬੰਨਿਓ ਕੋਈ ਨਹੀਂ।
ਕਿਸੇ ਬੰਨੇ ਪਿੱਛੇ ਨਹੀਂ ਕਰਮਾਂ ਵਾਲੀ ਹੈ।
ਹਾਂ, ਵੀ ਅਜੇ ਜਿਵੇਂ ਘਰੋਂ ਆਉਂਦਾ ਨਾ ਪਹੂ, ਵੀ ਘਰ ਵਾਲਾ ਸੰਗਲ ਪਾਉਂਦਾ ਤੇ ਆਪਾਂ ਨੂੰ ਵਪਾਰੀਆਂ ਨੂੰ ਹੁੰਦਾ ਵੀ ਹਾਰ ਸ਼ਿੰਗਾਰ ਜਿਹਾ ਥੋੜਾ ਜਿਹਾ ਕਰਨਾ ਹੈ, ਵੀ ਉਹ ਹਾਰ ਸ਼ਿੰਗਾਰ ਕਰਕੇ ਥੋੜਾ ਝੱਬੂ ਦਾ ਪਹੂ ਕਰ ਲੈਂਦਾ।
ਹਾਂਜੀ ਹਾਂਜੀ ਹਾਂਜੀ। ਆਹੋ। ਹਾਂਜੀ ਹਾਂਜੀ।
ਤੇ ਬਾਕੀ ਵੱਛੀ ਟਾਈਮ ਤੋਂ ਟਾਈਮ ਪਾਈਆ ਪਾਈਆ ਅੱਧਾ ਅੱਧਾ ਕਿਲੋ ਦੁੱਧ ਵਧਣ ਦਈ ਆ।
ਠੀਕ ਹੈ ਜੀ, ਪੰਜੀ ਦੇ ਲਾਗੇ ਬੰਨੇ ਪਹੁੰਚ ਜੂ ਹਨਾ ਐਤਕੀ।
ਹਾਂ, ਪਹੁੰਚ ਪਹੁੰਚ ਖੁੱਲੀ ਸੇਵਾ, ਜਿੰਨੀ ਕੁ ਸੇਵਾ ਕਰ ਲੇ।
ਬਾਕੀ ਸੇਵਾ ਤੇ ਡਿਪੈਂਡ ਹੈ। ਹਾਂਜੀ ਹਾਂਜੀ
ਚਲੋ ਜਰਸੀਆਂ ਦਾ ਤੇ ਹੋਰ ਹਿਸਾਬ ਹੁੰਦਾ, ਜਿਹੜੀਆਂ ਇਹ ਐਚ ਐਫ ਵੱਡੀਆਂ ਵਹਿੜਾਂ ਇਹਨਾਂ ਦਾ ਤੇ ਹੁੰਦਾ ਵਾ ਵੀ ਇਹਨੂੰ ਜਿੰਨਾ ਵਾਲਿਆ ਦਿਨ ਜਿਹੜੇ ਆ, ਇਹਨਾਂ ਦਿਨਾਂ ਦੇ ਵਿੱਚ ਤੇ ਕਰਮਾਂ ਵਾਲੀਆਂ ਆਉਂਦੀਆਂ ਨੱਚਦੀਆਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਬਾਕੀ ਵਹਿੜ ਆ ਦੂਜੇ ਸੂਏ, ਜੇ ਹੁਣ ਮੰਨ ਲਓ ਸ਼ੁਰੂ ਤੋਂ ਚੰਗੀ ਸੰਭੀ ਹੋਵੇ ਤੇ ਫੇਰ ਤੇ ਇਹ ਜਿਸ ਤਰ੍ਹਾਂ ਵਧਣ ਦਈ ਆ ਵੀ ਤੀਹ ਲੀਟਰ ਵੱਲ ਨੂੰ ਜਾ ਸਕਦੀ।
ਹਾਂਜੀ ਹਾਂਜੀ। ਦੂਜੇ ਸੂਏ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਆ ਜਾ, ਕਿੱਧਰ ਜਾਣਾ?
ਲੈ ਆਓ ਇਹਨੂੰ ਇੱਧਰ।
ਹਾਂਜੀ ਹਾਂਜੀ।
ਹਾਂਜੀ
ਵੀ ਬਾਕੀ ਭਾਂਡਾ ਛਾਂਡਾ ਵੱਛੀ ਵੱਲੋਂ ਕਿਸੇ ਬੰਨਿਓ ਕੋਈ ਕਸਰ ਨਹੀਂ।
ਹਾਂਜੀ ਹਾਂਜੀ। ਹਾਈਟ ਹੁਈਟ ਵੀ ਪੂਰੀ ਪ੍ਰੋਪਰ ਹੈ।
ਇਹ ਹਾਂ, ਐ ਕੰਨ ਘੋੜਿਆਂ ਵਾਂਗੂ ਜੋੜ ਜਾਂਦੀ।
ਹਾਂਜੀ ਹਾਂਜੀ। ਫਾੜੀ ਵਾਲਾ ਚੱਡਾ ਆ ਗਿਆ।
ਹਾਂਜੀ ਹਾਂਜੀ। ਵੀ ਬਾਕੀ ਕੋਈ ਤਸੱਲੀ ਕਰੇ ਵੀਰ।
ਹਾਂਜੀ ਹਾਂਜੀ। ਜਿਹੜੇ ਵੀ ਸੱਜਣ ਨੇ ਹਨਾ।
ਹਾਂ, ਦੋ ਟਾਈਮ ਚਾਰ ਟਾਈਮ ਆਪਾਂ ਨੂੰ ਕੋਈ ਨਹੀਂ ਹੁੰਦਾ, ਵੀਰ ਆਉਣ ਸਗੋਂ ਅਸੀਂ ਆਨੇ ਸਾਡੇ ਕੋਲ ਕੋਈ ਆਵੇ ਸੇਵਾ ਦਾ ਮੌਕਾ ਮਿਲਦਾ, ਚਾਹ ਪਾਣੀ ਛਕਾਈ ਦਾ, ਆਪਦਾ ਇਹ ਤਸੱਲੀ ਕਰਕੇ
ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਤੇ ਧਾਰਾਂ ਮਾਰ ਕੇ ਖਾ ਦਈਏ।
ਵਿਖਾ ਦਈਏ।
ਹਾਂਜੀ ਹਾਂਜੀ।
ਹਾਂਜੀ, ਡਰਨਾ। ਲਓ ਜੀ, ਚਵਾ ਚੂ ਬਹੁਤ ਇੱਕ ਨੰਬਰ ਚਵਾ ਲਓ ਇਹਨੂੰ, ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ।
ਚੋਆ। ਹਾਂਜੀ ਹਾਂਜੀ।
ਲਓ ਜੀ,
ਸਿੰਗਲ ਸਿੰਗਲ ਮਾਰ ਦਿਓ।
ਇਹ ਥੋੜਾ ਡਰ ਜਾਂਦਾ ਨਾ ਕੈਮਰੇ ਤੋਂ ਪਹੂ, ਤੇ ਉਦਾਂ ਨਹੀਂ ਇਹਨੂੰ।
ਹਾਂਜੀ ਹਾਂਜੀ।
ਲਓ ਜੀ,
ਮੁੱਲ ਵੀਰ ਜੀ ਫਿਰ ਆਪਾਂ ਕੀ ਕਰਦੇ ਆ ਇਹਦਾ?
ਮੁੱਲ ਤੇ ਮੈਂ ਕਹਿੰਦਾ ਜਿਸ ਤਰ੍ਹਾਂ ਦੀ, ਬਾਕੀ ਤੁਸੀਂ ਵੀ ਰੋਜ਼ ਵੀਡੀਓ ਪਾਉਣੇ ਆ ਤੇ ਕੋਈ ਕਸਰ ਨਹੀਂ ਆ।
ਹਾਂਜੀ ਹਾਂਜੀ।
ਮੈਂ ਖਲੋਤਾ ਜੋ ਤੇ ਇੱਥੇ ਆਉਂਦੀ ਜੋ ਮੋਢੇ ਬਰਾਬਰ।
ਆ ਮੋਢੇ ਤੇ ਆਉਂਦੀ। ਹਾਂਜੀ
ਹਾਂ, ਤੇ ਅਜੇ ਵੱਛੀ ਕੱਲ ਹੀ ਨਾ ਠੰਡ ਜੀ ਸੀ, ਤੇ ਮੈਂ ਕਿਹਾ ਇੱਕ ਵਾਰੀ ਇਹ ਲਿਬੜੀ ਲੁਬੜੀ ਸੀ ਤੇ ਨਵਾ ਨੂੰ ਦਵਾਂ, ਤੇ ਸਾਨੂੰ ਹੁੰਦਾ ਇੱਕ ਵਾਰੀ ਨਵਾਈਏ, ਤੇ ਠੰਡ ਹੈਗੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਮੈਂ ਕਿਹਾ ਪਰ ਖੂਨ ਵਾਲੀ ਵੱਛੀ ਠੰਡ ਠੁੰਡ ਨਹੀਂ ਇਹਨੇ ਮਨਾਈ। ਮੈਂ ਸਗੋਂ ਨਵਾਉਣ ਤੋਂ ਪਹਿਲਾਂ ਮੈਂ ਫੋਨ ਲਾਤਾ ਘਰੇ, ਮੈਂ ਕਿਹਾ ਚਾਹ ਬਣਾ ਦਿਓ ਵੱਛੀ ਨਵਾਉਂਦਿਆਂ, ਤੇ ਘਰ ਦੇ ਕਹਿੰਦੇ ਰਹਿਣ ਦੇ।
ਹਾਂਜੀ ਹਾਂਜੀ। ਆਹ
ਮੈਂ ਕਿਹਾ ਨਹੀਂ, ਇੱਕ ਵਾਰੀ ਨਵਾਈ ਹੋਊ ਪਤਾ ਲੱਗੂ।
ਅੱਛਾ।
ਕਈ ਵੀਰ ਫਿਰ ਕਹਿੰਦੇ ਗੋਡੇ ਗੋਡੇ ਗੋਹਾ ਲੱਗਾ, ਉਦਾਂ ਹੀ ਵੀਡੀਓ ਪਾਤੀ ਵੀ ਅਗਲੇ ਵੀਰਾਂ ਨੂੰ ਐ ਪੂਰਾ ਦਿਖ ਪੈਂਦਾ ਵਾ ਵੀ ਕੋਈ ਕਿਸੇ ਤਰ੍ਹਾਂ ਦਾ ਧੱਫੜ ਧੁੱਫੜ ਹੋਵੇ ਵੀ ਬਾਹਰ ਆ ਜਾਂਦਾ ਸਰੀਰ ਚੋਂ ਨਿਕਲ ਕੇ।
ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਤੇ ਮੁੱਲ ਤੇ ਮੈਂ ਕਹਿੰਦੇ ਆ ਵੀ ਉਹ ਆਪਾਂ ਵੀ ਲੈ ਲਈਏ ਅੱਸੀ ਪਚਾਸੀ ਹੈ।
ਨਹੀਂ ਜਾਇਜ਼ ਆਪਾਂ ਦੁੱਧ ਤੇ ਹੈਗਾ।
ਦੁੱਧ ਬੜਾ, ਦੁੱਧ ਤੇ ਮੈਂ ਇਹਦਾ ਵੀ ਗਿਆਰਾਂ ਬਾਰਾਂ ਸੌ ਦਾ ਕਰਮਾਂ ਵਾਲੀ ਦੀਊਗੀ।
ਹਾਂਜੀ ਹਾਂਜੀ।
ਹੁਣ ਵੀ ਜਦੋਂ ਇੰਨਾ ਦੁੱਧ ਪਾਈਏ ਨਾ ਨਜ਼ਾਰਾ ਆ ਜਾਂਦਾ ਵੀ, ਕਿਉਂਕਿ ਥੋੜੇ ਦੁੱਧ ਵਾਲੀ ਨੂੰ ਵੀ ਆਪਾਂ ਉਨੀ ਕੁ ਫੀਡ ਪਾਉਣੀ, ਤੇ ਜਿਹੜੀ ਕਰਮਾਂ ਵਾਲੀ ਵੀਹ ਲੀਟਰ ਵਾਲੀ ਆ ਫੀਡ ਇਹਨੇ ਵੀ ਓਨੀ ਪਾਉਣੀ ਵੀ ਇਹਨੇ ਰੋਜ਼ ਦੀ ਰੋਜ਼ ਵਧਣਾ।
ਹਾਂਜੀ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਚਲੋ ਜ਼ਿਆਦਾ ਕੀ ਆ, ਦੇ ਦਈਏ ਆਪਾਂ ਕੋਈ ਬਹੱਤਰ ਹਜ਼ਾਰ ਰੁਪਈਏ ਦੀ ਹੈ,
ਨਹੀਂ, ਯੈਸ ਨੋ ਵਾਲਾ ਇੱਕੋ ਹੀ ਆਪਾਂ।
ਜਿਹੜਾ ਫਿਰ ਆਪਣਾ ਰੇਟ ਹੁੰਦਾ।
ਹਾਂਜੀ ਹਾਂਜੀ।
ਹੋਰ ਛੱਡ ਦਈਏ ਦੋ ਚਾਰ, ਦੋ ਘੱਟ ਕਰ ਲੈਨੇ ਆ ਸੱਤਰ ਚੋਂ ਅਠਾਹਠ ਦੀ ਦੇ ਦਈਏ।
ਨਹੀਂ, ਥੋੜਾ ਜਿਹਾ ਕਰ ਦਈਏ ਮਾਨਤਾਨ ਅੱਜ।
ਹੈ ਵੱਛੀ ਚੰਗੀ ਡੱਬੀ ਆ। ਵੀਰਾਂ ਦੀ ਨਾ ਬੜੀ ਡਿਮਾਂਡ ਆਈ ਸੀ, ਕਹਿੰਦੇ ਵੀ ਵੀਰ ਅੱਗੇ ਆਪਾਂ ਸਿੰਗਾਂ ਵਾਲੀ ਪਾਈ ਸੀ, ਚਲੋ ਵੱਛੀ ਉਹ ਵੀ ਸੋਹਣੀ ਸੀ, ਕਹਿੰਦੇ ਸੀ ਭੋਡੀ ਲਿਆ, ਵੀ ਬੜੇ ਫੋਨ ਆਉਂਦੇ ਸੀ, ਤੇ ਮੈਂ ਕਿਹਾ ਚਲੋ ਭੋਡੀ ਲਿਆਉਣੇ ਕੱਦ ਕਾਠ ਵਾਲੀ, ਤੇ ਕਿਉਂਕਿ ਹਰ ਇੱਕ ਚਾਹਵਾਨ ਵੀ ਆ ਵੀ ਜਿਹੜੀਆਂ ਵੀਹ ਬਾਈ ਲੀਟਰ ਵਾਲੀਆਂ ਦਾ ਕਾਂਡੇ ਮਾਂਡੇ ਮਾਰ ਦਈਏ, ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ ਹਾਂਜੀ। ਹਾਂਜੀ। ਅੱਛਾ। ਹਾਂਜੀ। ਬਿਲਕੁਲ ਬਿ- ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਵੱਛੀ ਤੇ ਲੱਖ ਰੁਪਈਏ ਦੀ ਆ, ਸਿਰਫ ਬੱਚਾ ਮਰਿਆ ਤੇ ਆਪਾਂ ਮਰਿਆ ਹੀ ਦੱਸਣਾ।
ਹੈਗੀ ਹੈ।
ਹਾਂ, ਆਪਣੇ ਕੋਲ ਇਹੋ ਜਿਹਾ ਸਿਸਟਮ ਹੈ ਨਹੀਂ।
ਹਾਂਜੀ ਹਾਂਜੀ। ਹਾਂਜੀ।
ਬਾਕੀ ਧਾਰ ਚਵਾ ਲਓ, ਕੋਈ ਜੂੜ ਨਹੀਂ ਪਾਉਣਾ।
ਕੋਈ ਨਵੇਂ ਸਾਲ ਦਾ ਆਫਰ ਆਪਾਂ ਲਾਉ।
ਨਵੇਂ ਸਾਲ ਦਾ ਫਿਰ ਤੁਸੀਂ ਦੱਸ ਦਿਓ, ਤੁਹਾਡੇ ਤੇ ਹੀ ਛੱਡ ਦਿੰਨੇ ਹੈ।
ਨਹੀਂ ਨਹੀਂ, ਕਰ ਦਈਏ ਹੋਰ ਸੱਠ ਦੀ ਦੇ ਦਈਏ।
ਤੁਸੀਂ ਤੇ ਬਾਹਲਾ ਹੀ ਘਾਪਾ ਮਾਰਤਾ ਜੋ ਤੇ। ਚਲੋ ਜੇ ਕਹਿਤਾ ਨਾ ਫਿਰ ਸੱਠ ਦੀ ਜੈਸਨ ਹੋਈ, ਜਦੋਂ ਘੱਟ ਵਾਲਾ ਵੀਰ ਕੋਈ ਨਾ ਵੀ ਐਵੇਂ ਨਾ ਮਾਨ ਤਾਂ।
ਹਾਂਜੀ। ਮਾਨ ਤਾਨ ਸੌ ਛੋਟ ਚ ਆਪਾਂ ਸੌ ਕੁ ਰੁਪਈਏ ਦਾ ਹੀ ਕਰਨਾ ਹੈ।
ਹਾਂ, ਸੌ ਰੁਪਈਏ ਦਾ ਸ਼ਾਰਟ ਹੀ ਹੋਣਾ, ਬਾਹਲਾ ਹੁਣ ਕੋਈ ਖਿੱਚ ਨਾ ਕਰੇ ਵੀ ਨਾ ਆਪਦਾ ਟਾਈਮ ਖਰਾਬ ਕਰੇ ਤੇ ਨਾ ਆਪਣਾ।
ਹਾਂਜੀ ਹਾਂਜੀ ਹਾਂਜੀ।
ਵੱਛੀ ਚ ਕੋਈ ਕਾਜ ਨਹੀਂਗਾ, ਸਾਹਮਣੇ ਖਲੀ ਦੀਦੀ, ਦੋ ਵਜੇ ਦਾ ਟਾਈਮ ਆ ਤਾਂ ਥੱਲਿਓਂ ਪੰਡਾ ਪਾਈ ਖਲੀ।
ਬਾਕੀ ਆਪਦੀ ਤਸੱਲੀ ਕਰਕੇ ਹਨਾ ਜਿਹੜੇ ਵੀ ਸੱਜਣ ਨੇ।
ਮੈਂ ਨਾ ਚਾਰ ਟਾਈਮ ਕਰੇ, ਮਾਰਦੀ ਨਹੀਂ, ਦੂਜਾ ਨੰਬਰ ਝੂਲਦੀ ਨਹੀਂ, ਤੇ ਜਾਂ ਨੰਬਰ ਕੋਈ ਇਹਨੂੰ ਢੰਗਾ ਨਹੀਂ ਪਾਉਣਾ, ਐਦਾਂ ਹੀ ਚੋਲੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂ, ਤੇ ਚੋਣ ਦਾ ਵੀ ਨਜ਼ਾਰਾ ਆਉਂਦਾ, ਉਂਗਲ ਵਰਗੀ ਧਾਰ ਆ।
ਹਾਂਜੀ ਹਾਂਜੀ।
ਦੁੱਧ ਪੂਰਾ ਹੋਵੇ ਤੇ ਵੀਰ ਆਪਦੀ ਸਾਈ ਪਾ ਕੇ ਚੋਲੇ, ਨਾ ਪੂਰਾ ਹੋਵੇ ਤੇ ਆਪਦੀ ਸਾਈ ਲੈ ਜੇ।
ਹਾਂਜੀ।
ਗੱਲ ਜੇ ਵੱਧ ਹੋਵੇ ਤੇ ਫਿਰ ਭਾਵੇਂ ਸਾਨੂੰ ਕੋਈ ਹਜ਼ਾਰ ਪੰਦਰਾਂ ਸੌ ਵੱਧ ਦੇ ਦੇ,
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਜੀ।
ਘੱਟ ਹੋਵੇ ਤੇ ਹੋਰ ਛੱਡਿਆ ਦੋ ਚਾਰ ਹਜ਼ਾਰ।
ਹਾਂ, ਠੀਕ ਹੈ ਜੀ।
ਹਾਂ, ਇਹ ਵੀ ਗੱਲ ਆਪਣੀ ਨਾਲ ਹੀ ਆਫਰ।
ਓਕੇ ਜੀ, ਓਕੇ।
ਬਾਕੀ ਵੱਛੀ ਗਾਂ ਅਗਲੇ ਸੂਏ ਵੀ ਵੱਧ ਜਿੰਨੇ ਦੀ ਕੋ ਖੜੂ, ਗੱਬਣ ਤਿਆਰ ਹੋਈ ਤੋਂ ਦਸ ਦਿਨ ਸੂਣ ਚ ਰਹਿ ਜਾਣ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਸੁਣਦੇ ਔਨ ਰਿਕਾਰਡ ਗੱਲ ਆ, ਦਸ ਹਜ਼ਾਰ ਵਾਧਾ ਲੈ ਕੇ ਵੱਛੀ ਆਪਣੇ ਘਰੇ ਬੰਦ। ਪਰ ਵੱਛੀ ਲੱਖ ਦੀ ਹਰ ਇੱਕ ਦੋਸਤ ਨੂੰ ਪਤਾ ਲੱਗਣਾ, ਜਿਵੇਂ ਦਾ ਬਾਜ਼ਾਰ ਹੁਣ ਵਧਣ ਦਿਆ ਨਾ, ਤੇ ਵੱਛੀ ਲੱਖ ਰੁਪਈਏ ਨਹੀਂ ਜਾਊ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਵੇਖੋ ਆਂਦੇ ਕੌਲੀ 'ਚ ਪਾਣੀ ਪੀਣਾ ਮੱਥਾ ਸੁਣੀ ਦੀਆਂ ਵੀਡੀਓ 'ਚ, ਪਰ ਆਪਾਂ ਵਿਖਾ ਦਿੰਨੇ ਵੀ ਇਦਾਂ ਦਾ ਵਾ।
ਹਾਂਜੀ।
ਆ ਵੇਖ ਲਓ, ਇਹ ਦੰਦ ਵੀ ਵਿਖਾ ਦਿੰਨੇ ਦੋਸਤਾਂ ਨੂੰ।
ਮੂੰਹੋਂ ਛਿੱਗੀ।
ਹਾਂ, ਦੰਦ ਵਿਖਾ ਦਿੰਨੇ, ਕਹਿਣ ਦੀ ਗੱਲ ਨਹੀਂ ਗੀ।
ਹਾਂਜੀ
ਮੂੰਹ ਦੀ ਥੋੜੀ ਜਿਹੀ ਕਰੜੀ ਆ, ਕਿੰਨੇ ਫੜਿਆ ਨਹੀਂ, ਮੈਂ ਮਸਾਲਾ ਮਸੂਲਾ ਦੇ ਦਿੰਦਾ ਨਾ।
ਹਾਂਜੀ ਹਾਂਜੀ। Okay okay.
ਹਾਂ, ਬਾਕੀ ਸੁਨੱਖੀ ਆ, ਪੈਪ ਲਾਈਨਾਂ ਜਿਵੇਂ ਵਿਖਾਉਂਦੇ ਨਾ, ਵੇਖ ਲਓ ਐ ਦੋ ਬੰਨਿਓ ਕਿੱਡੀਆਂ ਕਿੱਡੀਆਂ ਮੋਟੀਆਂ ਲੱਗੀਆਂ, ਤੇ ਅਗਲੇ ਨਾਲ ਅਗਲਾ ਚੋਹ, ਪਿਛਲੇ ਨਾਲ ਪਿਛਲਾ ਚੋਹ, ਵੀ ਕਿਸੇ ਬੰਨੇ ਕੋਈ ਕਸਰ ਨਹੀਂ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂ, ਉਹ ਤਾਂ ਕਈ ਮਜਬੂਰੀ ਨਾਲ ਵਿਚਾਰੇ ਵੇਚਦੇ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਵੀਰ ਜੀ, ਇੱਕ ਐਡਰੈਸ ਤੇ ਮੋਬਾਈਲ।
ਐਡਰੈਸ ਸੁਲਤਾਨਪੁਰ ਲੋਧੀ ਸ਼ਹਿਰ ਤੋਂ ਆਪਣਾ ਬਾਰਾਂ ਤੇਰਾਂ ਕਿਲੋਮੀਟਰ, ਪਿੰਡ ਆਹਲੀ ਕਲਾਂ।
ਹਾਂਜੀ ਹਾਂਜੀ ਹਾਂਜੀ।
ਇਧਰੋਂ ਮਤਲਬ ਚੋਹਲਾ ਸਾਹਿਬ ਵੀ ਆਪਾਂ ਨੂੰ ਪੈ ਜਾਂਦਾ ਕੋਈ ਪੰਦਰਾਂ ਸੋਲਾਂ, ਤੇ ਹਾਂ ਕੜਕੇ ਥਾਣੀ ਪੁਲ ਵੱਜਾ ਵਾ।
ਕੜਕੇ ਥਾਣੀ। ਹਾਂਜੀ।
ਤੇ ਇਧਰ ਜਿਹੜਾ ਆਪਣਾ ਹਰੀਕੇ ਇਹ ਵੀ ਕੋਈ ਪੰਦਰਾਂ ਸੋਲਾਂ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਵੀ ਜੀ?
ਚੁਰਾਸੀ ਦੋ ਬਹੱਤਰ ਛਿਆਸੀ ਪੰਜ ਉੱਨੀ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਇੱਕ ਵਾਰ ਤੇ ਫੇਰ ਸਾਰੇ ਵੀਰਾਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਵਪਾਰੀ ਵੀਰ ਚੜ੍ਹਦੀ ਕਲਾ ਨਾਲ ਆਪਦੇ ਪਹੂ ਵੇਚਣ, ਤੇ ਜਿਹੜੇ ਨੌਕਰੀ ਵਾਲੇ ਹੋਰ ਕਾਰੋਬਾਰ ਮਹਾਰਾਜ ਉਹਨਾਂ ਨੂੰ ਤਰੱਕੀਆਂ ਬਖਸ਼ੇ।
ਹਾਂਜੀ ਹਾਂਜੀ ਹਾਂਜੀ। ਵਧੀਆ ਵਧੀਆ ਆਵੇ ਨਵਾਂ।
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।